ਅਗਵਾਂਗ ਤੁਖਣਾ ਪੈਂਦਾ ਹੈ ਅਗਵਾਂਗ ਤੁਖਣਾ ਪੈਂਦਾ ਹੈ ਦਿਲ ਦਾ ਭਾਰ ਚੁਕਣਾ ਪੈਂਦਾ ਹੈ ਕਿ ਅਗਵਾਂਗ ਤੁਖਣਾ ਪੈਂਦਾ ਹੈ ਦਿਲ ਦਾ ਭਾਰ ਚੁਕਣਾ ਪੈਂਦਾ ਹੈ ਇਸ਼ਕ ਕਰਕੇ ਪਤਾ ਲੱਗਿਆ ਇਸ਼ਕ ਕਰਕੇ ਪਤਾ ਲੱਗਿਆ ਚੋਰਾ ਵਾਂਗ ਲੁਕਣਾ ਪੈਂਦਾ ਹੈ ਕਿ ਇਸ਼ਕ ਕਰਕੇ ਪਤਾ ਲੱਗਿਆ ਚੋਰਾ ਵਾਂਗ ਲੁਕਣਾ ਪੈਂਦਾ ਹੈ ਏ ਮੁਹੱਬਤ ਦਾ ਦਸਤੂਰ ਹੈ ਕਿ ਏ ਮੁਹੱਬਤ ਦਾ ਦਸਤੂਰ ਹੈ ਕਦੀ ਕਦੀ ਰਸਨਾ ਪੈਂਦਾ ਹੈ ਕਿ ਏ ਮੁਹੱਬਤ ਦਾ ਦਸਤੂਰ ਹੈ ਕਦੀ ਕਦੀ ਰਸਨਾ ਪੈਂਦਾ ਹੈ ਕਿ ਜਵਾਬ ਕੀ ਹੋਵੇਗਾ ਪਤਾ ਹੈ ਜਵਾਬ ਕੀ ਹੋਵੇਗਾ ਪਤਾ ਹੈ ਸਵਾਲ ਤਾਂ ਵੀ ਪੁੱਛਣਾ ਪੈਂਦਾ ਹੈ ਕਿ ਜਵਾਬ ਕੀ ਹੋਵੇਗਾ ਪਤਾ ਹੈ ਸਵਾਲ ਤਾਂ ਵੀ ਪੁੱਛਣਾ ਪੈਂਦਾ ਹੈ ਅਗਵਾਕ ਤੁਖਣਾ ਪੈਂਦਾ ਹੈ ਦਿਲ ਦਾ ਭਾਰ ਚੁਕਣਾ ਪੈਂਦਾ ਹੈ ਦਿਲ ਦਾ ਭਾਰ ਚੁਕਣਾ ਪੈਂਦਾ ਹੈ